ਇਦਾਂ ਹੋਇਆ ਵੀ ਬੰਦਾ ਅਚਨਚੇਤ ਆ ਗਿਆ ਹੋਵੇ ਤੇ ਇਹਨੇ ਕਰਤਾ ਹੋਵੇ ਐਕਸ਼ਨ?
ਹਾਂਜੀ, ਪਿਛਲੇ ਸਾਲ ਕਰਤਾ ਸੀਗਾ ਜੀ।
ਅੱਛਾ।
ਹੁਣ ਮਤਲਬ ਫਰਕ ਆ, ਹੁਣ ਨਹੀਂ ਕਰਦੇ ਜੀ।
ਸੁਧਰ ਗਿਆ ਇਹ?
ਹਾਂਜੀ, ਉਦੋਂ ਬੱਚਾ ਸੀਗਾ ਉਦੋਂ।
ਠੀਕ ਹੈ, ਬੱਚੇ ਹਰਕਤਾਂ ਕਰੀ ਜਾਂਦੇ ਨੇ, ਹੁਣ ਤਾਂ ਸਿਆਣੇ ਵੀ ਕਰਦੇ ਨੇ, ਹਨਾ?
ਕਰ ਹੀ ਦਿੰਦੇ। ਹਾਂਜੀ, ਕਰ।
ਤੇ ਹੁਣ ਬਲੈਕ ਐਂਡ ਟੈਨ ਇਹਨੂੰ ਕਿਉਂ ਕਹਿੰਦੇ ਨੇ?
ਮਤਲਬ ਆਹ ਤਾਂ ਜਿਹੜਾ ਬਲੈਕ ਦਾ ਤੁਹਾਨੂੰ ਦੇਖ ਹੀ ਰਿਹਾ, ਟੈਨ ਕਲਰ ਜਿਹੜਾ ਆਪਾਂ ਭੂਰਾ ਜਿਹਾ ਕਹਿੰਦੇ ਨੇ, ਜਿਵੇਂ ਅੱਖਾਂ ਤੇ ਲੱਤਾਂ ਤੇ।
ਅੱਛਾ, ਇਹਨੂੰ ਭੂਰਾ ਕਹਿੰਦੇ ਨੇ।
ਹਾਂਜੀ, ਟੈਨ ਕਲਰ ਹੈ ਜੀ।
ਇਹ ਟੈਨ ਕਲਰ ਹੈ।
ਹਾਂਜੀ ਹਾਂਜੀ, ਇਹਦਾ ਭੋਲੂ ਹੈ ਜੀ।
ਇਹਦਾ ਕੀ ਨਾਮ ਹੈ? ਇਹਦਾ ਭੋਲੂ ਹੈ। ਭੋਲਾ ਤਾਂ ਨਹੀਂ ਹੈਗਾ ਇਹ?
ਆ ਬਾਹਰ ਜਾ ਕੇ ਤਾਂ ਭੋਲੇ, ਘਰੇ ਨਹੀਂ ਭੋਲਾ ਜੀ ਇਹ।
ਅੱਛਾ, ਘਰੇ ਨਹੀਂ ਭੋਲਾ ਹੈਗਾ।
ਹਾਂਜੀ
ਇਹਨਾਂ ਦੇ ਲੱਛਣ ਜੇ ਦੇਖ ਕੇ ਲੱਗਦਾ ਨਹੀਂ ਵੀ ਜਿਹੜਾ ਸਟਰਕਚਰ ਹੈ ਇਹਨਾਂ ਦਾ ਹੈ ਹੀ ਇਹੋ ਜਿਹਾ, ਇੱਕ ਖੌਫਨਾਕ ਜੀ ਬਰੀਡ ਹੈ।
ਹਾਂਜੀ ਹਾਂਜੀ, ਫਿਰ
ਆਪਣੇ ਕੋਲੇ ਜੇ ਵਧੀਆ ਡੌਗ ਆ, ਤੁਸੀਂ ਪੈਸੇ ਦੇ ਮਗਰ ਲੱਗ ਕੇ ਕੋਈ ਇਦਾਂ ਦੀ ਫੀਮੇਲ ਆ ਗਈ ਵੀ ਥੋੜੀ ਮੋਟੀ ਮਿਲਦੀ ਹੁੰਦੀ ਹੈ, ਅਗਲਾ ਕਹਿੰਦਾ ਵੀ ਆਹ ਸਾਡੇ ਤੋਂ ਪੈਸੇ ਲੈ ਲਓ, ਮੀਟਿੰਗ ਕਰਾ ਦਿਓ। ਕਈ ਕਹਿੰਦੇ ਨੇ ਜੀ ਸਾਨੂੰ ਪੈਸੇ ਕੈਸ਼ ਦੇ ਦਿਓ ਤੁਸੀਂ, ਅਸੀਂ ਬੱਚਾ ਨਹੀਂ ਲੈਂਦੇ, ਪਰ ਸਾਡੇ ਡੌਗ ਦਾ ਨਾਂ ਨਾ ਲਿਓ। ਇਦਾਂ ਮੀਟਿੰਗਾਂ ਦੇਖ ਕੇ ਉਹ ਫਿਊਚਰ ਦੇ ਵਿੱਚ ਜਿਹੜੀ ਬਰੀਡ ਆ ਉਹਦੇ ਰਿਜ਼ਲਟ ਮਾੜੇ ਹੁੰਦੇ ਨੇ।
ਹਾਂਜੀ, ਨਹੀਂ, ਆਪਾਂ ਤਾਂ ਜੀ ਹੁਣ ਚਲੋ ਪੈਸੇ ਤਾਂ ਚਲੋ ਐਵੇਂ ਕਹਿ ਦਈਏ ਆਪਾਂ ਫੀਸ ਲੈਂਦੇ ਹਾਂ, ਉਹਨਾਂ ਕੋਈ ਝੂਠ ਨਹੀਂਗਾ, ਪਰ ਆਪਾਂ ਫੀਮੇਲ ਦੇਖ ਕੇ ਲੈਂਦੇ ਹਾਂ ਪੈਸੇ ਵੀ ਨਾਲ ਕੁਆਲਿਟੀ ਚੈੱਕ ਕਰਕੇ।
ਇਦਾਂ ਕਦੇ ਆਪਾਂ ਨੇ? ਬਿਲਕੁਲ ਮਤਲਬ ਕੁਆਲਿਟੀ ਚੈੱਕ ਕਰਦੇ।
ਐਵੇਂ ਚਾਹੇ ਇਕੱਲੇ ਪੈਸੇ ਵੀ ਕੀ ਕਰਨੇ, ਜਦ ਹੈ ਹੀ ਨਹੀਂ ਕੋਈ ਬਰਾਬਰ ਦੀ ਕੁੱਤੀ ਹੈ ਨਹੀਂ, ਫੇਰ ਕੀ ਕਰਾਂਗੇ।
ਜਿਹੜਾ ਨਵਾਂ ਸ਼ਹਿਰ ਦੇ ਵਿੱਚ ਡੌਗ ਸ਼ੋਅ ਹੋ ਰਿਹਾ ਹੰਸਰੋ ਦੇ ਵਿੱਚ, ਆਹ ਬਾਈ ਇੱਕ ਧਾਕੜ ਬਰੀਡ ਲੈ ਕੇ ਆਏ ਨੇ, ਜਮਾਂ ਪੰਜਾਬੀਆਂ ਵਰਗੀ ਆ ਨਾ, ਐਨ ਸਿਰੇ ਦੀ ਕਹਿ ਸਕਦੇ ਇਹਨੂੰ। ਅੱਜ ਇਸ ਜਿਹੜਾ ਡੌਗ ਸ਼ੋਅ ਦੇ ਵਿੱਚ ਇਹ ਇਕੱਲੀ ਤੁਰੇ ਫਿਰਦੇ ਨੇ। ਮੈਂ ਕਿਹਾ ਯਾਰ ਇਹ ਵੱਖਰਾ ਵੱਖਰਾ ਜਿਹਾ। ਅੱਛਾ, ਇੱਕ ਕੱਲ ਉਹਦੇ ਕਰਕੇ ਵੀਡੀਓ ਵੀ ਬਣਾ ਰਿਹਾ ਮੈਂ ਇਹ ਨਾ, ਕੱਲ ਕੋਈ ਕਮੈਂਟ ਕਰ ਰਿਹਾ ਸੀਗਾ, ਕਹਿੰਦਾ ਤੁਸੀਂ ਬਾਹਰ ਦੀਆਂ ਬਰੀਡਾਂ ਦਿਖਾਈ ਜਾਂਦੇ ਹੋ। ਮੈਂ ਕਿਹਾ ਬਾਈ ਅਸੀਂ ਤੁਹਾਨੂੰ ਅੰਦਰਲੀਆਂ ਬਰੀਡਾਂ ਵੀ ਦਿਖਾਉਂਦੇ ਹਾਂ ਜਿਹੜੀਆਂ ਉਹ ਸਿਰੇ ਦੀਆਂ ਹੀ ਹੁੰਦੀਆਂ ਨੇ। ਤੇ ਬਾਈ ਨਾਲ ਮੈਂ ਗੱਲਬਾਤ ਕਰਦਾ, ਪੂਰੀ ਡਿਟੇਲ ਲੈਂਦੇ ਹਾਂ ਇਹਨਾਂ ਬਾਰੇ, ਵੀਰ ਕਿੱਥੋਂ ਆਏ ਨੇ। ਬਾਈ ਜੀ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਹਾਂਜੀ ਹਾਂਜੀ, ਠੀਕ।
ਸਤਿ ਸ੍ਰੀ ਅਕਾਲ ਜੀ। ਕੰਮਕਾਰ ਕਿਵੇਂ ਚੱਲਦਾ?
ਕੰਮ ਕਾਰ ਪੂਰਾ ਵਧੀਆ ਜੀ।
ਤੇ ਬਾਈ ਕਿੱਥੋਂ ਆਏ ਆਪਾਂ?
ਆਪਣਾ ਪਿੰਡ ਕੋਕਰੀ ਹੈ ਜੀ, ਜ਼ਿਲ੍ਹਾ ਮੋਗਾ।
ਕੋਕਰੀ, ਜ਼ਿਲ੍ਹਾ ਮੋਗਾ।
ਹਾਂਜੀ, ਆਪਣਾ ਕੋਕਰੀ ਕੈਨਲ ਹੈ ਜੀ।
ਆਪਣੇ ਕੈਨਲ ਦਾ ਕੀ ਨਾਮ ਹੈ? ਪਿੰਡ ਦੇ ਨਾਂ ਤੇ ਹੀ ਰੱਖ ਰੱਖਿਆ।
ਹਾਂਜੀ ਹਾਂਜੀ ਹਾਂਜੀ।
ਵਧੀਆ ਗੱਲਬਾਤ ਆ, ਪਿੰਡ ਦਾ ਨਾਮ ਵੀ ਚੱਲਣ ਲਾਤਾ ਤੁਸੀਂ ਨੇ।
ਨਹੀਂ, ਪਿੰਡ ਦਾ ਨਾਂ ਫਿਰ ਬਾਬੇ ਦੀ ਕਿਰਪਾ ਨਾਲ ਚੱਲ ਹੀ ਪਿਆ ਜੀ।
ਚਲੋ ਵਧੀਆ ਗੱਲਬਾਤ ਹੈ।
ਹਾਂਜੀ,
ਬਾਈ ਆਪਣਾ ਨਾਮ ਕੀ ਆ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਭੰਗੂ। ਤੂੰ ਤਾਂ ਨਹੀਂ ਬਾਈ?
ਹਾਂਜੀ ਹਾਂਜੀ, ਮੈਂ ਹੀ ਹਾਂ ਜੀ।
ਬੱਲੇ ਬੱਲੇ, ਤੈਨੂੰ ਮੈਂ ਦੇਖਿਆ ਕਈ ਵਾਰੀ ਫੇਸਬੁੱਕ ਦੇ ਉੱਤੇ, ਅੱਜ ਮੈਨੂੰ ਮਿਲ ਗਿਆ ਨਾ ਬਾਈ।
ਹਾਂਜੀ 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 ਹਾਂਜੀ
ਚਲੋ ਬਾਈ, ਆਹ ਜਿਹੜਾ ਤੂੰ ਡੌਗ ਜਿਹੜਾ ਰੱਖਿਆ ਆ ਬੱਬਰ ਸ਼ੇਰ ਵਰਗਾ ਹਨਾ, ਇਹਦੇ ਬਾਰੇ ਜਾਣਕਾਰੀ ਲੈਣੀ ਆਪਾਂ ਨੇ।
ਹਾਂਜੀ ਹਾਂਜੀ।
ਇਹ ਕਿਹੜੀ ਨਸਲ ਆ ਦੱਸੀ ਮਾੜਾ ਜਿਹਾ।
ਇਹ ਜੀ ਹਿਮਾਲਿਅਨ Sheepdog ਆ, ਪੰਜਾਬੀ 'ਚ ਆਪਾਂ ਗੱਦੀ ਕਹਿ ਦਿੰਦੇ ਹਾਂ।
ਅੱਛਾ, ਪੰਜਾਬੀ 'ਚ ਗੱਦੀ ਕਹਿ ਦਿੰਦੇ ਆ।
ਹਾਂਜੀ, ਤੇ ਪਿਛਲੇ ਸਾਲ ਵੀ ਆਪਾਂ ਇਹਦੀ ਵੀਡੀਓ ਬਣਾਈ ਸੀਗੀ, ਉਦੋਂ ਸਾਲ ਦਾ ਸੀਗਾ ਤੇ ਹੁਣ ਇਹ 2 ਸਾਲ ਦਾ ਹੋ ਗਿਆ ਜੀ।
ਅੱਛਾ ਜੀ, ਹੁਣ ਇਹ 2 ਸਾਲ ਦਾ ਹੋ ਗਿਆ ਨਾ।
ਹਾਂਜੀ ਹਾਂਜੀ ਹਾਂਜੀ।
ਹਾਈਟ ਕਿੰਨੀ ਕਰ ਜਾਣੀ ਇਹਨੇ?
ਹਾਈਟ ਤਾਂ ਬਸ ਹੁਣ ਲਗਭਗ ਓਕੇ ਹੀ ਹੈ ਜੀ, ਇੰਨੀ ਹੀ ਰਹੂਗੀ, ਹੁਣ ਚੌੜਾ ਹੋ ਜੂਗੀ।
ਮਤਲਬ ਮੋਟਾ ਹੋਈ ਜਾਊਗਾ।
ਹਾਂਜੀ ਹਾਂਜੀ, ਮੋਟਾ ਹੋ ਜੂ ਜੀ।
ਆ ਜਿਹੜਾ ਨਾ ਇਹਨੂੰ ਕੀ ਕਹਿੰਦੇ ਆ, ਫਰ, ਇਹ ਜਿਹੜਾ ਕੋਟ, ਇਹ ਕੋਟ ਕਿੰਨਾ ਕੁ ਵੱਡਾ ਹੋ ਜਾਊਗਾ?
ਹਾਂਜੀ, ਫਰ ਹੈ ਜੀ, ਫਰ ਕੋਟ ਕਹਿ ਦਿੰਦੇ ਆ। ਹਾਂਜੀ, ਕੋਟ ਦਾ ਮਤਲਬ ਕਿ ਹੁਣ ਜਿਵੇਂ ਜਿਵੇਂ ਉਮਰ ਵਧੂਗੀ ਉਵੇਂ ਫਰਕ ਪਈ ਜਾਣਾ, ਸੋਹਣਾ ਹੁੰਦਾ ਜਾਊਗੀ, ਚਮਕ ਜਾਊਗੀ।
ਸੋਹਣਾ ਹੁੰਦਾ ਜਾਊ, ਚਮਕੀ ਜਾਊਗਾ।
ਹਾਂਜੀ,
ਠੀਕ ਹੈ। ਕਿੰਨੇ ਸਾਲ ਤੱਕ ਜਿਹੜਾ ਕੋਟ ਵੱਧਦਾ?
ਕੋਟ ਤਾਂ ਜੀ ਲਗਭਗ ਮੇਰੇ ਹਿਸਾਬ ਨਾਲ ਜਦੋਂ ਮੇਰਾ ਤਜਰਬਾ ਵੀ 2 ਸਾਲ ਤੱਕ ਵੱਧਦਾ ਵਾ, ਉਦੋਂ ਬਾਅਦ ਉਹਦੀ ਗਰੋਥ ਆ, ਕੇਅਰ ਆ ਉਹਦੀ।
ਤੁਹਾਡਾ ਤਜਰਬਾ ਕਿੰਨੇ ਚਿਰ ਦਾ?
ਮੇਰਾ ਵੀ ਬਸ 2 ਸਾਲ ਦਾ ਹੀ ਹੈ ਜੀ।
ਅੱਛਾ, 2 ਸਾਲਾਂ 'ਚ ਸਿੱਖ ਲਿਆ ਕੰਮ ਹੈ।
ਹਾਂਜੀ ਹਾਂਜੀ ਹਾਂਜੀ
ਵਧੀਆ ਗੱਲਬਾਤ ਆ। ਤੇ ਤੁਸੀਂ 2 ਸਾਲਾਂ ਤੋਂ ਹੈਂਡਲ ਕਰ ਰਹੇ ਹੋ ਇਹਨਾਂ ਨੂੰ
ਹਾਂਜੀ, 2 ਸਾਲ ਹੀ ਹੋਇਆ ਜ਼ਿਆਦਾਤਰ ਰੱਖਦੇ ਨੂੰ ਜੀ।
ਜ਼ਿਆਦਾਤਰ ਰੱਖਦੇ ਨੂੰ? ਤੇ ਕਿੰਨੇ ਡੌਗ ਰੱਖੇ ਆਪਾਂ ਨੇ?
ਆਪਣੇ ਕੋਲੇ ਹੈਗੇ ਆ ਜੀ 6-7 ਡੌਗ ਆ ਜੀ ਘਰੇ।
6-7 ਡੌਗ ਆ।
ਹਾਂਜੀ,
ਨੇਚਰ ਸਾਰਿਆਂ ਦੀ ਇਦਾਂ ਦੀ ਓ ਆ?
ਹਾਂਜੀ, ਘਰੇ ਤਾਂ ਅਗਰੈਸਿਵ ਆ ਜੀ ਪੂਰੇ।
ਅੱਛਾ, ਘਰੇ ਵੜ ਨਹੀਂ ਦਿੰਦੇ?
ਨਹੀਂ, ਘਰੇ ਨਹੀਂ ਵੜਨ ਦਿੰਦੇ ਜੀ।
ਅੱਛਾ, ਇੱਥੇ ਜਿਵੇਂ ਇਹਨੂੰ ਫੜ ਲਵਾਂ, ਕੁਛ ਕਹਿੰਦਾ ਤਾਂ ਨਹੀਂ?
ਹਾਂਜੀ। ਨਹੀਂ, ਹੁਣ ਨਹੀਂ ਕੁਛ ਕਹਿੰਦਾ ਜੀ।
ਕੋਈ ਕੁਛ ਨਹੀਂ ਕਹਿੰਦਾ ਹੈਗਾ।
ਹਾਂਜੀ ਹਾਂਜੀ।
ਠੀਕ ਹੈ। ਤੇ ਮੰਨ ਲਓ ਜਿੱਦਾਂ ਕੁੱਤੇ ਨੂੰ ਦੇਖ ਕੇ ਦੂਜਾ ਕੁੱਤਾ ਉਹਦਾ ਕਿਹੜਾ ਬੈਰ ਬੰਨ ਲੈਂਦਾ, ਉਦਾਂ ਕਰਦੇ ਆ ਇਹ?
ਮੈਂ ਤੁਹਾਨੂੰ ਦੱਸਿਆ ਵੀ ਘਰੇ ਤਾਂ ਕਿਸੇ ਨੂੰ ਐਂਟਰੀ ਹੈ ਹੀ ਨਹੀਂ ਗੀ ਜੀ।
ਹੈ ਨਹੀਂ। ਉਹ ਤਾਂ ਬਾਈ ਤੁਹਾਡੇ ਊਂ ਵੀ ਨਹੀਂ ਵੜਦਾ ਹੁਣ ਕੋਈ, ਮੈਨੂੰ ਤਾਂ ਲੱਗਦਾ ਇਹਨਾਂ ਨੂੰ ਦੇਖ ਕੇ ਅਗਲਾ ਕਹਿੰਦਾ ਵੀ ਇਹ ਤੇ ਚਕਾ ਦੂ ਟਾਪ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਫਿਰ ਐਂ ਸ਼ੋਆਂ 'ਤੇ ਆਉਂਦੇ ਕਰਕੇ ਉਸ ਹਿਸਾਬ ਨਾਲ ਟ੍ਰੇਨਿੰਗ ਇਹਨਾਂ ਨੂੰ ਮਿਲੀ ਹੋਈ ਆ, ਬਾਹਰ ਨਹੀਂ ਕੁਛ ਕਹਿੰਦੇ ਜੀ।
ਕਦੇ ਇਦਾਂ ਹੋਇਆ ਵੀ ਬੰਦਾ ਅਚਨਚੇਤ ਆ ਗਿਆ ਹੋਵੇ ਤੇ ਇਹਨੇ ਕਰਤਾ ਹੋਵੇ ਐਕਸ਼ਨ?
ਹਾਂਜੀ, ਪਿਛਲੇ ਸਾਲ ਕਰਤਾ ਸੀਗਾ ਜੀ।
ਅੱਛਾ,
ਹੁਣ ਮਤਲਬ ਵੀ ਫਰਕ ਆ, ਹੁਣ ਨਹੀਂ ਕਰਦੇ ਜੀ।
ਸੁਧਰ ਗਿਆ ਇਹ?
ਹਾਂਜੀ, ਉਦੋਂ ਬੱਚਾ ਸੀਗਾ ਉਦੋਂ।
ਠੀਕ ਹੈ। ਬੱਚੇ ਹਰਕਤਾਂ ਕਰੀ ਜਾਂਦੇ ਨੇ, ਹੁਣ ਤਾਂ ਸਿਆਣੇ ਵੀ ਕਰਦੇ ਨੇ, ਹਨਾ?
ਕਰ ਹੀ ਦਿੰਦੇ, ਹਾਂਜੀ। ਕਰ।
ਤੇ ਹੁਣ ਇੱਕ ਇਹਦਾ ਰੰਗ ਦਾ ਫਰਕ ਆ ਜਿਹੜਾ, ਇਹ ਛੋਟਾ ਜਿਹਾ ਵੀ ਲੱਗਦਾ, ਇਹਦੇ ਬਾਰੇ ਦੱਸ ਥੋੜਾ। ਇਹ ਇਸੇ ਲੈਣ ਦੇ ਆ ਵੀ?
ਹਾਂਜੀ, ਇਹਨਾਂ ਦੋਵਾਂ ਦਾ ਪਿਓ ਸੇਮ ਆ ਜੀ।
ਅੱਛਾ, ਇੱਕੋ ਹੀ ਬਾਪ ਦੇ ਨੇ ਨਾ ਇਹ?
ਹਾਂਜੀ, ਮਦਰ ਅੱਡ ਅੱਡ ਆ। ਉਹ ਹੈਗਾ ਵਾ 8.5 ਮਹੀਨਿਆਂ ਦਾ ਜੀ।
ਉਹ ਛੋਟਾ ਜੀ, ਉਹਦਾ ਕਿਦਾਂ ਦਾ ਸੁਭਾਅ ਹੈ?
ਹਾਂਜੀ, ਉਹ ਬਲੈਕ ਐਂਡ ਟੈਨ ਕਲਰ ਆ। ਉਹ ਵੀ ਵਧੀਆ ਜੀ ਪੂਰਾ।
ਅੱਛਾ, ਬਲੈਕ ਐਂਡ ਟੈਨ ਇਹਨੂੰ ਕਿਉਂ ਕਹਿੰਦੇ ਨੇ?
ਮਤਲਬ ਆਹ ਤਾਂ ਜਿਹੜਾ ਬਲੈਕ ਦਾ ਤੁਹਾਨੂੰ ਦੇਖ ਹੀ ਰਿਹਾ, ਟੈਨ ਕਲਰ ਜਿਹੜਾ ਆਪਾਂ ਭੂਰਾ ਜਿਹਾ ਕਹਿੰਦੇ ਨੇ, ਜਿਵੇਂ ਅੱਖਾਂ ਤੇ ਲੱਤਾਂ ਤੇ।
ਅੱਛਾ, ਇਹਨੂੰ ਭੂਰਾ ਕਹਿੰਦੇ ਨੇ।
ਹਾਂਜੀ, ਟੈਨ ਕਲਰ ਹੈ ਜੀ।
ਇਹ ਟੈਨ ਕਲਰ ਹੈ।
ਹਾਂਜੀ ਹਾਂਜੀ।
ਇਹਦਾ ਕੀ ਨਾਮ ਹੈ?
ਇਹਦਾ ਭੋਲੂ ਹੈ ਜੀ।
ਇਹਦਾ ਭੋਲੂ ਹੈ। ਭੋਲਾ ਤਾਂ ਨਹੀਂ ਹੈਗਾ ਇਹ?
ਆ ਬਾਹਰ ਜਾ ਕੇ ਤਾਂ ਭੋਲੇ, ਘਰੇ ਨਹੀਂ ਭੋਲਾ ਜੀ ਇਹ।
ਅੱਛਾ, ਘਰੇ ਨਹੀਂ ਭੋਲਾ ਹੈਗਾ।
ਹਾਂਜੀ
ਇਹਨਾਂ ਦੇ ਲੱਛਣ ਜੇ ਦੇਖ ਕੇ ਲੱਗਦਾ ਨਹੀਂ ਵੀ ਜਿਹੜਾ ਸਟਰਕਚਰ ਹੈ ਇਹਨਾਂ ਦਾ ਹੈ ਹੀ ਇਹੋ ਜਿਹਾ, ਇੱਕ ਖੌਫਨਾਕ ਜੀ ਬਰੀਡ ਹੈ।
ਹਾਂਜੀ ਹਾਂਜੀ, ਇਹ ਫਿਰ ਆਪਣੀ ਇੰਡੀਅਨ ਬਰੀਡ ਹੀ ਹੈ ਜੀ ਇਹ।
ਤੇ ਇੱਕ ਹੋਰ ਦੱਸ ਵੀ ਤੁਸੀਂ ਇਹੀ ਕਿਉਂ ਚੂਜ਼ ਕੀਤਾ?
ਵੈਸੇ ਹੀ ਸਾਡੇ ਮੁੱਢ ਤੋਂ ਵੀ ਇਹੀ ਰੱਖੀ ਆ ਵੀ ਪਹਿਲਾਂ ਚਲੋ ਹੁਣ ਹੌਲੀ ਹੌਲੀ ਸੁਧਾਰ ਹੋ ਗਿਆ।
ਅੱਛਾ,
ਪਹਿਲਾਂ ਜਿਵੇਂ ਕਹਿ ਦਈਏ ਵੀ ਸਿੰਪਲ ਗੱਦੀ ਜੇ ਕਹਿੰਦੇ ਹੁੰਦੀ ਆਪਾਂ, ਨੋਰਮਲ ਜੇ ਪਤਲੇ ਪਤਲੇ ਜੇ ਹਨਾ, ਤੇ ਹੁਣ ਹੌਲੀ ਹੌਲੀ ਬਰੀਡ 'ਤੇ ਵਰਕ ਕੀਤਾ ਜੀ। ਤੇ
ਇਹਦੇ ਕੀ ਮਤਲਬ ਕੀ ਕਾਰਨ ਆ? ਤੁਸੀਂ ਮੰਨ ਲਓ ਇਹਨੂੰ ਮੁੱਢ ਕਦੀਮੋਂ ਚੱਲ ਰਿਹਾ ਕੰਮ, ਤੁਸੀਂ ਕਹਿੰਦੇ ਹੋ ਵੀ ਇਸੇ ਤੇ ਫੋਕਸ ਕਿਉਂ ਕਰਿਆ ਹੋਇਆ?
ਹਾਂਜੀ ਹਾਂਜੀ। ਇਹ ਚਲੋ ਬਰੀਡਾਂ ਤਾਂ ਸਾਰੀਆਂ ਹੀ ਵਧੀਆ ਹੁੰਦੀਆਂ ਵਾ, ਤੇ ਜਿਵੇਂ ਹੁਣ ਆਪਾਂ ਕਹਿੰਦੇ ਸਾਡਾ ਜਿਵੇਂ ਹੁਣ ਖੇਤਾਂ 'ਚ ਘਰ ਆ, ਤੇ ਇਹ ਰਾਖੀ ਨੂੰ ਵਧੀਆ ਮੰਨੇ ਗਏ ਇਹ ਨਸਲ।
ਅੱਛਾ, ਮਤਲਬ ਇਹਦਾ ਡਰ ਰਹਿੰਦਾ।
ਹਾਂਜੀ ਹਾਂਜੀ, ਵੀ ਕੋਈ ਘਰੇ ਡਰ ਰਹਿੰਦਾ, ਘਰੇ ਕੋਈ ਪੁੱਛ ਕੇ ਹੀ ਵੜਦਾ, ਬਿਨਾਂ ਪੁੱਛੇ ਨਹੀਂ ਕੋਈ ਵੜਦਾ ਜੀ।
ਅੱਛਾ, ਘਰੇ ਖੁੱਲੇ ਹੁੰਦੇ ਆ ਕਿ ਬੰਨੇ ਹੁੰਦੇ ਆ ਇਹ?
ਨਹੀਂ, ਘਰੇ ਖੁੱਲੇ ਹੁੰਦੇ ਆ ਜੀ, ਰਾਤ ਨੂੰ ਖੋਲ੍ਹ ਦੇ ਹੁੰਦੇ ਨੇ ਤਾਂ ਬੰਨੇ ਹੁੰਦੇ ਆ ਜੀ।
ਘਰੇ ਖੁੱਲੇ ਹੁੰਦੇ ਆ। ਠੀਕ ਹੈ ਜੀ।
ਹਾਂਜੀ
ਔਰ ਦਿਨੇ ਤਾਂ ਫਿਰ ਇਹ ਰੋਜ਼ ਇੱਕ ਅੱਧਾ ਕਾਂਡ ਕਰਦਿਆ ਕਰਨਗੇ ਇਹ, ਉਹ ਕਿਉਂਕਿ ਬੰਦਾ ਅਚਨਚੇਤ ਆ ਜਾਂਦਾ ਕਈ ਵਾਰੀ।
ਹਾਂਜੀ ਹਾਂਜੀ। ਆ ਜਾਂਦਾ, ਹਾਂਜੀ, ਨਹੀਂ ਪਤਾ ਲੱਗਦਾ ਜੀ।
ਠੀਕ ਹੈ। ਤੇ ਕਿੰਨੇ ਕੁ ਡੌਗ ਰੱਖਿਆ ਤੁਸੀਂ ਨੇ ਇਹਦੇ ਨਾਲ ਦੇ?
ਆਪਣੇ ਕੋਲੇ ਹੈਗੇ ਆ ਜੀ ਤਿੰਨ ਫੀਮੇਲ ਆ ਜੀ ਤੇ ਤਿੰਨ ਡੌਗ ਆ ਸਟੱਡ ਆਪਣੇ ਕੋਲੇ।
ਅੱਛਾ, ਇਹਨਾਂ ਦੀ ਫਿਰ ਬਰੀਡਿੰਗ ਵੀ ਕਰਦੇ ਆਪਾਂ?
ਹਾਂਜੀ ਹਾਂਜੀ, ਬਰੀਡਿੰਗ ਕਰਦੇ ਜੀ ਆਪਾਂ, ਆਪਦੀ ਖੁਦ ਹੀ ਕਰਦੇ ਬਰੀਡਿੰਗ।
ਅੱਛਾ, ਬਾਹਰੇ ਵੀ ਮੀਟਿੰਗ ਦੇ ਦਿੰਦੇ ਆਪਾਂ?
ਬਾਹਰ ਮੀਟਿੰਗ ਹਾਂਜੀ, ਫੀਮੇਲ ਦੇਖ ਕੇ ਚੰਗੀ।
ਅੱਛਾ, ਕਈ ਵਾਰੀ ਹੁੰਦਾ ਨਾ ਅੱਜ ਕੱਲ੍ਹ ਜਿੱਦਾਂ ਚੱਲ ਰਿਹਾ ਬਰੀਡਰਾਂ ਦੇ ਵਿੱਚ, ਮੈਨੂੰ ਮਾਫ ਕਰਿਓ, ਸਾਰਿਆਂ ਵਾਸਤੇ ਸਾਂਝੀ ਉਹ ਗੱਲ ਹੈ ਇਹ ਵੀ ਆਪਣੇ ਕੋਲੇ ਜੇ ਵਧੀਆ ਡੌਗ ਆ, ਤੁਸੀਂ ਪੈਸੇ ਦੇ ਮਗਰ ਲੱਗ ਕੇ ਕੋਈ ਇਦਾਂ ਦੀ ਫੀਮੇਲ ਆ ਗਈ ਵੀ ਥੋੜੀ ਮੋਟੀ ਮਿਲਦੀ ਹੁੰਦੀ ਹੈ, ਅਗਲਾ ਕਹਿੰਦਾ ਵੀ ਆਹ ਸਾਡੇ ਤੋਂ ਪੈਸੇ ਲੈ ਲਓ, ਮੀਟਿੰਗ ਕਰਾ ਦਿਓ। ਕਈ ਕਹਿੰਦੇ ਨੇ ਜੀ ਸਾਨੂੰ ਪੈਸੇ ਕੈਸ਼ ਦੇ ਦਿਓ ਤੁਸੀਂ, ਅਸੀਂ ਬੱਚਾ ਨਹੀਂ ਲੈਂਦੇ, ਪਰ ਸਾਡੇ ਡੌਗ ਦਾ ਨਾਂ ਨਾ ਲਿਓ। ਇਦਾਂ ਮੀਟਿੰਗਾਂ ਦੇਖ ਕੇ ਉਹ ਫਿਊਚਰ ਦੇ ਵਿੱਚ ਜਿਹੜੀ ਬਰੀਡ ਆ ਉਹਦੇ ਰਿਜ਼ਲਟ ਮਾੜੇ ਹੁੰਦੇ ਨੇ।
ਹਾਂਜੀ, ਨਹੀਂ, ਆਪਾਂ ਤਾਂ ਜੀ ਹੁਣ ਚਲੋ ਪੈਸੇ ਤਾਂ ਚਲੋ ਐਵੇਂ ਕਹਿ ਦਈਏ ਆਪਾਂ ਫੀਸ ਲੈਂਦੇ ਹਾਂ, ਉਹਨਾਂ ਕੋਈ ਝੂਠ ਨਹੀਂਗਾ, ਪਰ ਆਪਾਂ ਫੀਮੇਲ ਦੇਖ ਕੇ ਲੈਂਦੇ ਹਾਂ ਪੈਸੇ ਵੀ ਨਾਲ ਕੁਆਲਿਟੀ ਚੈੱਕ ਕਰਕੇ।
ਇਦਾਂ ਕਦੇ ਆਪਾਂ ਨੇ? ਬਿਲਕੁਲ। ਮਤਲਬ ਕੁਆਲਿਟੀ ਚੈੱਕ ਕਰ।
ਐਵੇਂ ਚਾਹੇ ਇਕੱਲੇ ਪੈਸੇ ਵੀ ਕੀ ਕਰਨੇ, ਜਦ ਹੈ ਹੀ ਨਹੀਂ ਕੋਈ ਬਰਾਬਰ ਦੀ ਕੁੱਤੀ ਹੈ ਨਹੀਂ, ਫੇਰ ਕੀ ਕਰਾਂਗੇ।
ਠੀਕ ਹੈ। ਇਹਦੀ ਫੀਸ ਕਿੰਨੀ ਕੁ ਹੁੰਦੀ ਹੈ
ਇਹ ਡੌਗ ਦੀ ਤਾਂ ਹੈਗੀ ਜੀ ਆਪਣੀ 25,000।
ਜੀ?
ਹਾਂਜੀ, ਤੇ ਜਿਹੜਾ ਆਪਣਾ ਦੂਜਾ ਵੈਲੀ ਡੌਗ ਆ, ਉਹਦੀ 50,000 ਆ ਜੀ।
ਬੈਲੀ ਡੌਗ ਦੀ 50,000 ਹੈ।
ਹਾਂਜੀ ਹਾਂਜੀ।
ਉਹਦੇ ਰੇਟ 'ਚ ਕਿਉਂ ਫਰਕ ਹੈ?
ਉਹ tibetan mastiff ਆ ਜੀ, ਉਹਦਾ ਪਿਓ ਵੀ ਇੰਪੋਰਟ ਆ ਤੇ ਮਾਂ ਵੀ ਇੰਪੋਰਟ ਆ ਜੀ।
ਅੱਛਾ, ਉਹ ਦੇਖਣ ਨੂੰ ਤਾਂ ਐਵੇਂ ਹੀ ਲੱਗਦੇ ਆ।
ਹੁੰਦੇ ਲਗਭਗ ਸੇਮ ਹੀ ਆ ਜੀ। ਉਹ ਜਦੋਂ ਆਪਾਂ ਸ਼ੋਆਂ ਚ ਆਉਂਦੇ ਉਦੋਂ ਪਤਾ ਲੱਗਦਾ ਵੀ ਕਾਫੀ ਫਰਕ ਆ।
ਵੀ ਉਹਦਾ ਸਟਰਕਚਰ ਇਹਦੇ ਨਾਲੋਂ ਵੱਖਰਾ ਹੈ।
ਉਹਦਾ ਵੱਖਰਾ ਜੀ, ਹਾਂਜੀ।
ਠੀਕ ਹੈ,
ਉਹ ਤੁਸੀਂ ਦੇਖਿਆ ਹੀ ਆ, ਹਰੇਕ ਸ਼ੋਅ ਤੇ ਉਹਦਾ ਵੱਖਰਾ ਹੀ ਖੜਾ ਹੁੰਦਾ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਪੱਪ ਜਿਹੜਾ ਕਿੰਨੇ ਕੁ ਦਾ ਸੇਲ ਹੋ ਜਾਂਦਾ ਹੈ?
ਇਹਦਾ ਹੀ ਉਹੀ ਆ ਬਸ, ਫੀਮੇਲ ਤੇ ਹੀ ਡਿਪੈਂਡ ਕਰਦਾ ਵਾ। ਜੇ ਭੋਰਾ ਮਾੜੀ ਫੀਮੇਲ ਆ ਫਿਰ 25-30 ਹਜ਼ਾਰ ਦਾ ਮਤਲਬ ਸਟਾਰਟਿੰਗ ਹੋ ਜਾਂਦੀ, ਮਤਲਬ ਵੀ 45-50 ਤੱਕ ਵਿਕ ਜਾਂਦਾ ਬੱਚਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਕਿਸੇ ਨੂੰ ਜ਼ਰੂਰਤ ਹੁੰਦੀ ਆ ਤੁਹਾਡੇ ਨਾਲ ਸੰਪਰਕ ਕਰਨ ਦੀ, ਹਨਾ, ਤੇ ਕੋਈ ਜਾਣਕਾਰੀ ਲੈਣੀ ਹੁੰਦੀ ਆ ਜਾਂ ਪੱਪ ਲੈਣਾ ਹੁੰਦਾ ਜਾਂ ਮੀਟਿੰਗ ਲੈਣੀ ਹੁੰਦੀ ਆ, ਕੰਟੈਕਟ ਨੰਬਰ ਦੇ ਦਿਓ।
ਹਾਂਜੀ ਹਾਂਜੀ ਹਾਂਜੀ। ਆਪਣੇ 84270 93206।
ਰਿਪੀਟ ਕਰਿਓ।
84270 93206।
ਤੁਹਾਡਾ ਨਾਮ ਦੱਸ ਦਿਓ।
ਮੇਰਾ ਮਨਪ੍ਰੀਤ ਸਿੰਘ ਹੈ, ਪਿੰਡ ਕੋਕਰੀ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਬਾਈ ਜੀ, ਕਿਸੇ ਨੂੰ ਜ਼ਰੂਰਤ ਆ, ਦੇਖੋ ਤੁਸੀਂ ਬਰੀਡ ਬਾਈਆਂ ਕੋਲੇ ਬਹੁਤ ਵਧੀਆ ਹੈਗੀ, ਜ਼ਰੂਰਤ ਆ ਤਾਂ ਬਾਈ ਦਾ ਵੀਡੀਓ ਤੋਂ ਨੰਬਰ ਲੈ ਕੇ ਕੰਟੈਕਟ ਕਰ ਲਓ, ਬੱਚਾ ਵੀ ਤੁਹਾਨੂੰ ਮਿਲ ਜਾਊਗਾ। ਮੀਟਿੰਗ ਦੀ ਜ਼ਰੂਰਤ ਆ ਤਾਂ ਕੁਆਲਿਟੀ ਦੇਖ ਕੇ ਕਹਿੰਦੇ ਮੀਟਿੰਗ ਵੀ ਕਰਵਾ ਦਿੰਦੇ ਆ। ਸਾਰੀ ਗੱਲਬਾਤ ਤੁਸੀਂ ਇਹਨਾਂ ਦੇ ਨੰਬਰ ਤੋਂ ਲੈ ਕੇ ਕਰ ਸਕਦੇ ਹੋ ਤੇ ਪੱਪ ਸੇਲ ਕਰ ਪਰਚੇਜ ਕਰ ਸਕਦੇ ਹੋ। ਕੋਈ ਹੋਰ ਜਾਣਕਾਰੀ ਲੈਣੀ ਆ, ਉਹ ਵੀ ਤੁਹਾਨੂੰ ਇਸੇ ਨੰਬਰ ਤੇ ਮਿਲ ਜਾਊਗੀ। ਬਹੁਤ ਬਹੁਤ ਧੰਨਵਾਦ ਵੀਰੇ, ਵਧੀਆ ਲੱਗਿਆ ਗੱਲਬਾਤ ਕਰਕੇ।
ਹਾਂਜੀ, ਧੰਨਵਾਦ ਜੀ। ਠੀਕ ਹੈ, ਮਿਹਰਬਾਨੀ।
ਜਿਉਂਦੇ ਵਸਦੇ ਰਹੋ। ਚੱਲਦੇ ਹਾਂ ਅੱਗੇ, ਕਰਦੇ ਹਾਂ ਗੱਲਬਾਤ ਤੇ ਮਿਲਾਉਂਦੇ ਹਾਂ ਇੱਕ ਹੋਰ ਬਰੀਡਰ ਵੀਰ ਨੂੰ ਤੁਹਾਡੇ ਨਾਲ।